ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਪਿੰਡਾਂ ਵਿੱਚ ਕਮੇਟੀਆਂ ਬਣਾਈਆਂ ਜਾ ਰਹੀਆਂ ਹਨ। ਨਸ਼ਿਆਂ ਦੀ ਰੋਕਥਾਮ ਨੂੰ ਲੈ ਕੇ ਧੂਰੀ ਵਿਖੇ ਇੱਕ ਅਹਿਮ ਮੀਟਿੰਗ ਕੀਤੀ ਗਈ, ਜਿਸ ਵਿੱਚ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਅਤੇ ਜੋ ਵੀ ਨਸ਼ਾ ਵੇਚਦਾ ਨਜ਼ਰ ਆਏਗਾ, ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
Thank you. Shri Sardar Satpal Singh ji, ਨਾਇਬ ਤਹਿਸੀਲਦਾਰ ਸਾਹਿਬ, EO ਸਾਹਿਬ, ਜਵੰਦਾ ਸਾਹਿਬ, ਪਟਵਾਰੀ ਸਾਹਿਬ ਬੈਠੇ ਨੇ ਤੇ ਹੋਰ ਅਫੀਸਰ ਸਾਹਿਬਾਨ ਜਿਹੜੇ ਬੈਠੇ ਨੇ ਜਾਂ ਵੱਖ-ਵੱਖ ਅਹੁਦੇਦਾਰ, ਇਸ ਤੋਂ ਇਲਾਵਾ ਮੇਰੇ ਸਾਹਮਣੇ ਬੈਠੇ MC ਸਾਹਿਬਾਨ, ਸਰਪੰਚ ਸਾਹਿਬ, ਪੰਚ ਸਾਹਿਬ ਤੇ ਬਾਕੀ ਜਿਹੜੇ ਹੋਰ VDC ਤੇ WDC member ਨੇ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਨਮਸਕਾਰ। ਇਹ ਜੋ ਮਾਨਯੋਗ CM ਸਾਹਿਬ ਦਾ ਸੁਪਨਾ ਹੈ ਰੰਗਲਾ ਪੰਜਾਬ, ਉਹ ਰੰਗਲਾ ਪੰਜਾਬ ਤਾਂ ਹੀ ਹੋਊਗਾ ਜੇਕਰ ਆਪਾਂ ਸਾਰੇ ਮਿਲ ਕੇ ਇਹ ਨਸ਼ਿਆਂ ਦੇ ਖਿਲਾਫ ਜੋ ਆਪਾਂ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਹੈ, ਇਹਨੂੰ ਕਾਮਯਾਬ ਬਣਾਵਾਂਗੇ, ਤਾਂ ਹੀ ਆਪਾਂ ਪੰਜਾਬ ਚੋਂ ਨਸ਼ੇ ਨੂੰ ਖਤਮ ਕਰ ਸਕਦੇ ਹਾਂ। ਤੁਹਾਡੀ ਕਾਬਲੀਅਤ, ਤੁਹਾਡੀ ਇਮਾਨਦਾਰੀ ਨੂੰ ਦੇਖ ਕੇ ਹੀ ਤੁਹਾਨੂੰ VDC ਜਾਂ WDC select ਕੀਤਾ ਗਿਆ। ਮੈਨੂੰ ਆਸ ਹੈ ਵੀ ਤੁਸੀਂ ਜਿਹੜਾ ਆਪਾਂ ਨੂੰ ਮਿਸ਼ਨ ਇਹ ਦਿੱਤਾ ਗਿਆ ਹੈ ਨਸ਼ਿਆਂ ਦੇ ਖਿਲਾਫ ਜੰਗ ਲੜਨ ਲਈ, ਤੁਸੀਂ ਉਹਦੇ ਵਿੱਚ ਪੂਰਾ ਸਾਥ ਦਿਓਗੇ। ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਤੇ ਪਬਲਿਕ, ਜਿਵੇਂ CM ਸਾਹਿਬ ਨੇ ਆਪਣੇ ਭਾਸ਼ਣ ਦੇ ਵਿੱਚ ਕਿਹਾ ਸੀ, ਇਹ ਸਾਰੇ ਮਿਲ ਕੇ ਜੇ ਆਪਾਂ ਨਸ਼ਿਆਂ ਦੇ ਖਿਲਾਫ ਜੰਗ ਸ਼ੁਰੂ ਕਰਾਂਗੇ, ਜੋ ਕੀਤੀ ਹੋਈ ਹੈ ਆਲਰੇਡੀ, ਤਾਂ ਹੀ ਇਸ ਜਿਹੜਾ ਛੇਵਾਂ ਦਰਿਆ ਹੈ ਨਸ਼ਿਆਂ ਦਾ, ਇਹਨੂੰ ਆਪਾਂ ਇੱਥੋਂ ਖਤਮ ਕਰ ਸਕਦੇ ਹਾਂ ਤੇ ਰੰਗਲਾ ਪੰਜਾਬ ਬਣਾ ਸਕਦੇ ਹਾਂ। ਦੇਖੋ, ਬੈਠ ਜਾਓ, ਆਪਾਂ ਬਾਅਦ 'ਚ ਕਰਨਾ, ਉਹ ਬਾਅਦ 'ਚ ਕਰਨਾ।
ਚਿੱਟਾ ਵੀ ਫੜਿਆ ਗਿਆ ਸੀ ਜੀ, ਉਹਦੇ ਉੱਤੇ ਕੇਸ ਦਾਰੂ ਦਾ ਪਾਇਆ, ਫਿਰ ਉਹ 8ਵੇਂ ਦਿਨ ਛੱਡਤਾ ਜੀ।
ਕਿਹੜਾ, ਕਿੱਥੋਂ ਦਾ?
ਢਢੋਗਾ ਤੋਂ ਜੀ, ਕੁਲਵੀਰ ਸਿੰਘ ਦਾ ਨਾਮ ਹੈ।
ਰੀਡਰ ਸਾਹਿਬ, ਨੋਟ ਕਰ ਲਿਓ।
ਕੋਈ ਨਾ, ਮੈਂ ਕੋਈ ਨਹੀਂ, ਬੈਠੋ ਜੀ, ਕਰਦੇ ਆ ਗੱਲ।
ਕਰ ਲੈਣੇ, ਨੋਟ ਕਰ ਲਿਓ।
ਉਹਦੀ ਜੜ ਤੱਕ ਤਾਂ ਪਹੁੰਚਦੇ ਵੀ ਕਿੱਥੋਂ ਤੇ ਚਿੱਟਾ ਲਿਆ, ਫਿਰ ਜੀ ਉਹਦਾ ਘਰ ਆਇਆ।
ਨਹੀਂ, ਨਹੀਂ, ਨਹੀਂ।
ਉਹਦੇ ਤੇ ਕੇਸ ਨਹੀਂ ਬਣਦਾ।
ਅੱਛਾ। ਦੇਖੋ, ਕੱਲੀ ਪੁਲਿਸ ਹੈ ਜਿਹੜੀ, ਇਹ ਨਸ਼ਿਆਂ ਦੇ ਜੋ ਇਹ ਬਿਮਾਰੀ ਹੈ, ਇਹਨੂੰ ਕੱਲੀ ਦੂਰ ਨਹੀਂ ਕਰ ਸਕਦੀ। ਇਸੇ ਕਰਕੇ ਹੀ ਸਰਕਾਰ ਨੇ ਜਿਹੜਾ ਇਹ ਸਾਰਾ ਸੈਟਅਪ ਤਿਆਰ ਕੀਤਾ ਹੈ ਨਸ਼ਿਆਂ ਨੂੰ ਖਤਮ ਕਰਨ ਲਈ। ਇਹ ਤੁਹਾਡੇ ਸਹਿਯੋਗ ਨਾਲ ਹੀ ਹੋਣਾ ਹੈ। ਸਭ ਤੋਂ ਪਹਿਲਾਂ ਤਾਂ ਆਪਾਂ ਆਪਣੇ ਜਿਹੜੇ ਬੱਚੇ ਨੇ, ਉਹਨਾਂ ਦਾ ਖਿਆਲ ਰੱਖੋ ਵੀ ਆਪਣੇ ਬੱਚੇ ਜੋ ਪੜ੍ਹਨ ਜਾਂਦੇ ਨੇ ਸਕੂਲ, ਕਾਲਜ, ਖਾਸ ਕਰਕੇ 10ਵੀਂ ਤੋਂ ਬਾਅਦ ਚ, ਵੀ ਉਹਨਾਂ ਦਾ ਫਰੈਂਡ ਸਰਕਲ ਕੀ ਹੈ, ਉਹਨਾਂ ਦੇ ਕਿਹੜੇ ਕਿਹੜੇ ਫਰੈਂਡ ਨੇ, ਉਹਨਾਂ ਦਾ ਕਿਸ ਤਰ੍ਹਾਂ ਦਾ ਵਤੀਰਾ ਹੈ, ਕੋਈ ਨਸ਼ਾ ਤਾਂ ਨਹੀਂ ਕਰਦਾ। ਬੱਚਾ ਜਦੋਂ ਸਕੂਲ ਤੋਂ ਜਾਂ ਕਾਲਜ ਤੋਂ ਘਰ ਆਉਂਦਾ ਹੈ, ਤੁਸੀਂ ਦੇਖੋ ਵੀ ਉਹ ਇਨ ਟਾਈਮ ਆ ਰਿਹਾ ਹੈ, ਛੁੱਟੀ ਕਿੰਨੇ ਵਜੇ ਹੁੰਦੀ ਹੈ। ਜੇ ਬੱਚਾ ਲੇਟ ਆਉਂਦਾ ਹੈ ਤਾਂ ਉਹਦੀ ਗੌਰ ਕਰੋ, ਚੈੱਕ ਕਰੋ ਵੀ ਉਹ ਲੇਟ ਕਿਉਂ ਆਇਆ, ਕਾਰਨ ਪੁੱਛੋ। ਕਈ ਵਾਰ ਬੱਚਾ ਬਹੁਤ ਜ਼ਿਆਦਾ ਲੇਟ ਆਉਂਦਾ ਹੈ, ਰਾਤ ਨੂੰ ਆਉਂਦਾ ਹੈ, ਜਾਂ ਆਉਂਦਾ ਹੀ ਨਹੀਂ, ਅਗਲੇ ਦਿਨ ਆਉਂਦਾ ਹੈ, ਮੈਂ ਆਪਣੇ ਦੋਸਤ ਕੋਲੇ ਰਹਿ ਗਿਆ ਸੀ ਜਾਂ ਹੋਰ ਇਦਾਂ ਦੀਆਂ ਤੁਹਾਨੂੰ ਬਹਾਨੇਬਾਜ਼ੀਆਂ ਕਰੂਗਾ। ਉਹ ਲਾਜ਼ਮੀ ਕਿਸੇ ਨਾ ਕਿਸੇ ਮਾੜੀ ਸੰਗਤ 'ਚ ਪੈ ਚੁੱਕਿਆ ਹੁੰਦਾ ਹੈ। ਆਪਾਂ ਲੋਕਾਂ ਦਾ ਵੀ ਚਲੋ ਹਟਾਉਣਾ, ਪਹਿਲਾਂ ਆਪਾਂ ਆਪਣੇ ਘਰ 'ਚ ਵੀ ਝਾਤੀ ਮਾਰ ਲਈਏ ਆਪਣੇ ਬੱਚਿਆਂ ਵੱਲ ਵੀ। ਜੇ ਹਰੇਕ ਬੰਦਾ ਇਹ ਸੋਚ ਲੇ ਵੀ ਮੈਂ ਆਪਣੇ ਬੱਚਿਆਂ ਨੂੰ ਨਸ਼ੇ 'ਚ ਨਹੀਂ ਪੈਣ ਦੇਣਾ, ਤਾਂ ਮੈਂ ਨਹੀਂ ਕਹਿੰਦਾ ਵੀ ਕੋਈ ਵੇਚੂਗਾ ਨਸ਼ਾ, ਕੋਈ ਧੱਕੇ ਨਾਲ ਮੂੰਹ 'ਚ ਨਹੀਂ ਪਾਉਂਦਾ ਹੁੰਦਾ। ਜਿਹੜਾ ਕੋਈ ਲੱਗਦਾ ਹੈ, ਉਹ ਕਿਸੇ ਬੁਰੀ ਸੰਗਤ ਕਰਕੇ ਹੀ ਲੱਗਦਾ ਹੈ। ਤੇ ਜਦੋਂ ਮੰਗ ਹੀ ਨਹੀਂ ਰਹੂਗੀ, ਡਿਮਾਂਡ ਹੀ ਨਹੀਂ ਰਹੂਗੀ, ਤਾਂ ਵੇਚਣ ਵਾਲਾ ਕਿੱਥੋਂ ਆ ਜਾਊਗਾ? ਠੀਕ ਹੈ, ਆਪਾਂ ਨਸ਼ਾ ਜਿਹੜੇ ਪੀਣ ਦੇ ਆਦੀ ਹੋ ਗਏ ਨੇ, ਪੀੜਤ ਨੇ ਬੱਚੇ ਆਪਣੇ, ਉਹਨਾਂ ਦਾ ਇਲਾਜ ਕਰਾਉਣਾ ਹੈ। ਇਲਾਜ ਇਕੱਲਾ ਹੀ ਕਾਫੀ ਨਹੀਂ ਹੈ। ਇਲਾਜ ਕਰਾਉਣ ਤੋਂ ਬਾਅਦ 'ਚ ਦੁਬਾਰਾ ਫੇਰ ਲੱਗ ਜਾਂਦਾ ਬੱਚਾ, ਉਹਦੀ ਜਿਹੜੀ ਮਾਨਸਿਕਤਾ ਆਪਾਂ ਨੂੰ ਉਹ ਬਦਲਣੀ ਪੈਣੀ ਹੈ। ਜਿਵੇਂ ਪਹਿਲਾਂ ਇੱਧਰ ਸਰਦਾਰ ਸਾਹਿਬ ਨੇ ਕਿਹਾ ਸੀ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸਿਹਤ ਜਿਹੋ